ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਖੜੇ ਦਾ ਖਾਲਸਾ, ਖੂਹ ਕਵੀ ਰਾਏ ਭਾਈ ਧੰਨਾ ਸਿੰਘ ਜੀ ਦੇ ਪਵਿੱਤਰ ਸਥਾਨ, ਮੁੱਖ ਸੇਵਾਦਾਰ ਮਹਾਂਪੁਰਖ ਬਾਬਾ ਸਤਨਾਮ ਸਿੰਘ ਜੀ, ਜੋ ਕਿ ਧਰਮ ਦੇ ਪੱਖੀ ਨਿਵੇਕਲੇ ਕੰਮ ਕਰ ਰਹੇ ਆ, ਆਪ ਜੀ ਨੂੰ ਪਤਾ ਹੀ ਹੈ ਸਾਰੀ ਸੰਗਤ ਨੂੰ। ਤੇ ਇਸੇ ਤਰ੍ਹਾਂ ਥੋੜ੍ਹੇ ਦਿਨਾਂ ਦੇ ਵਿੱਚ ਸਾਡੇ ਇਲਾਕੇ ਵਿੱਚ ਪਿੰਡ ਲਾਗੇ ਫੈਲੋਕੇ ਸਾਡੀ ਬੱਚੀ ਗੁਰਪ੍ਰੀਤ ਕੌਰ, ਜੋ ਕਿ ਰਾਜਸਥਾਨ ਦੇ ਵਿੱਚ ਕੋਈ ਸ਼ਹਿਰ ਹੈ, ਉੱਥੇ ਆਪਣਾ ਪੇਪਰ ਦੇਣ ਵਾਸਤੇ ਗਈ ਸੀ ਤੇ ਪੇਪਰ ਦੇਣ ਤੋਂ ਬੱਚੀ ਨੂੰ ਰੋਕਿਆ ਗਿਆ ਹੈ। ਕਾਰਨ ਇਹ ਬਣਿਆ ਹੈ ਕਿ ਜਦੋਂ ਮਤਲਬ ਜਿਹੜੇ ਧਾਰਮਿਕ ਚਿੰਨ੍ਹ ਆ ਸਾਡੇ ਗੁਰੂ ਸਾਹਿਬ ਨੇ ਦਿੱਤੇ ਸਾਨੂੰ ਪੰਜ ਕਕਾਰ, ਉਹਦੇ ਵਿੱਚ ਸ੍ਰੀ ਸਾਹਿਬ ਤੇ ਕੜਾ ਉਤਾਰ ਕੇ ਜਾਣ ਵਾਸਤੇ ਅੰਦਰ ਕਿਹਾ ਗਿਆ ਹੈ। ਜਿਹੜੇ ਉੱਥੇ ਅਧਿਕਾਰੀ ਸੀ, ਉਹਨਾਂ ਦੀ ਵੱਡੀ ਨਾਕਾਮੀ ਹੈ, ਉਹਨਾਂ ਦੀ ਮਾੜੀ ਆਦਤ ਹੈ ਵੀ ਜੇ ਇਹ ਜਿਹੜਾ ਇੱਕ ਸਿੱਖ ਧਰਮ ਦੇ ਜਿਹੜੇ ਆਪਣੇ ਇਹ ਚਿੰਨ੍ਹ ਆ ਨਾ, ਉਹਨਾਂ ਨੂੰ ਚੰਗੇ ਨਹੀਂ ਲੱਗਦੇ। ਹੁਣ ਇਹ ਸਾਨੂੰ ਨਹੀਂ ਪਤਾ ਵੀ ਕਿਹੜੀ ਗੱਲੋਂ ਨਹੀਂ ਚੰਗੇ ਲੱਗਦੇ। ਤੇ ਗੁਰੂ ਸਾਹਿਬ ਕਿਰਪਾ ਕਰਨ, ਉਹਨਾਂ ਨੂੰ ਸੁਮੱਤ ਬਖਸ਼ਣ। ਤੇ ਇਹ ਪਿਛਲਾ ਇਤਿਹਾਸ ਫੋਲ ਕੇ ਆਪਾਂ ਵੇਖ ਲਈਏ ਸਿੱਖਾਂ ਦਾ, ਵੀ ਆਪਾਂ ਕਿਵੇਂ ਸਿੱਖਾਂ ਨੇ ਦੇਸ਼ ਵਾਸਤੇ ਕੁਰਬਾਨੀਆਂ ਕੀਤੀਆਂ ਤੇ ਉਹ ਕੁਰਬਾਨੀਆਂ ਦਾ ਮੁੱਲ ਹੀ ਆਪਾਂ ਮੋੜ ਦਈਏ। ਸੋ ਮੈਂ ਤੇ ਇਹੀ ਕਹਿਣਾ ਚਾਹਾਂਗਾ, ਗੁਰੂ ਸਾਹਿਬ ਕਿਰਪਾ ਕਰਨ ਤੇ ਜਿਹੜੇ ਸਾਡੇ ਕੌਮ ਦੇ ਆਗੂ ਆ, ਮਹਾਰਾਜ ਉਹਨਾਂ ਨੂੰ ਸੁਮੱਤ ਬਖਸ਼ੇ, ਉਹ ਇਸ ਚੀਜ਼ ਵੱਲ ਧਿਆਨ ਦੇਣ ਕਿ ਹਾਂ, ਹੋ ਸਕਦਾ ਸਰਕਾਰ ਦਾ ਕੋਈ ਇਹੋ ਜਿਹਾ ਕੋਈ ਮੁੱਦਾ ਨਾ ਹੋਵੇ, ਸਰਕਾਰ ਦਾ ਧਿਆਨ ਨਾ ਹੋਵੇ ਇਸ ਪਾਸੇ ਕੋਈ ਗੱਲ ਦਾ, ਤੇ ਥੱਲੇ ਜਿਹੜੇ ਆ ਮੁਲਾਜ਼ਮ ਆ, ਤਬਕਾ ਜਿਹੜਾ, ਉਹੀ ਇਹੀ ਕੰਮ ਕਰੀ ਜਾਂਦੇ ਹੋਣ, ਕੋਈ ਉਹਨਾਂ ਦੇ ਮਨ 'ਚ ਈਰਖਾ ਹੋਵੇ। ਕਿਉਂ ਅੱਜ ਕੱਲ੍ਹ ਲੋਕੀ ਕਈ ਕੁਛ ਚੱਕੀ ਫਿਰਦੇ ਆ, ਕੋਈ ਕਿਸੇ ਨੂੰ ਮੰਨਦਾ, ਕੋਈ ਕਿਸੇ ਨੂੰ ਮੰਨਦਾ ਹੈ। ਇਸ ਪ੍ਰਤੀ ਕਈ ਵਾਰ ਸਿੱਖ ਧਰਮ ਦੇ ਨਾਲ ਕਈ ਈਰਖਾ ਕਰਦੇ ਆ ਲੋਕ। ਤੇ ਮੇਰਾ ਕਹਿਣ ਦਾ ਇਹੀ ਮਤਲਬ ਹੈ ਕਿ ਆਪਾਂ ਉਹਨਾਂ ਨੂੰ ਜਾਗਰਤ ਕੀਤਾ ਜਾਵੇ ਤੇ ਜਿਹੜੇ ਸਾਡੇ ਸਿੱਖ ਕੌਮ ਦੇ ਆਗੂ ਆ, ਇਹਨਾਂ ਨੂੰ ਬੇਨਤੀ ਹੈ ਸਾਰਿਆਂ ਨੂੰ ਕਿ ਇਹ ਅੱਗੇ ਆ ਕੇ ਤੇ ਆਪਣਾ ਫਰਜ਼ ਨਿਭਾਉਣ, ਉਹ ਬੱਚੀ ਦੇ ਸਿਰ ਤੇ ਹੱਥ ਰੱਖਣ। ਤੇ ਉਹ ਬੱਚੀ ਨੇ ਬੜਾ ਵੱਡਾ ਕਦਮ ਚੁੱਕਿਆ ਹੈ, ਆਪਣਾ ਫਿਊਚਰ, ਆਪਣਾ ਭਵਿੱਖ ਸਾਰਾ ਦਾਅ ਤੇ ਲਾਇਆ ਹੈ ਤੇ ਉਹਨੇ ਸਿੱਖੀ ਨੂੰ ਪਹਿਲ ਦਿੱਤੀ ਹੈ, ਬਹੁਤ ਵੱਡੀ ਗੱਲ ਹੈ। ਤੇ ਮੈਂ ਤੇ ਇਸ ਗੱਲ ਤੋਂ ਖੁਸ਼ ਹਾਂ ਕਿ ਜਿਹਨੇ ਦੁਨਿਆਵੀ ਪੱਖ ਨਹੀਂ ਵੇਖਿਆ, ਜਿਹਨੇ ਅਧਿਆਤਮਿਕ ਪੱਖ ਵੇਖਿਆ ਹੈ। ਤੇ ਬੜੀ ਕਿਰਪਾ ਸੱਚੇ ਪਾਤਸ਼ਾਹ ਨੇ ਉਹ ਲੜਕੀ ਤੇ ਬੱਚੀ ਤੇ ਸਾਡੀ ਤੇ ਕੀਤੀ ਹੈ ਤੇ ਸਾਡੇ ਇਲਾਕੇ ਦਾ ਮਾਣ ਹੈ। ਸੋ ਗੁਰੂ ਸਾਹਿਬ ਕਿਰਪਾ ਕਰੇ, ਉਹ ਸਾਰੇ ਬੱਚੇ ਜਿਹੜੇ ਸਿੱਖ ਧਰਮ ਵਿੱਚ ਪੈਦਾ ਹੋਏ ਆ, ਉਹ ਆਪਣੇ ਕਕਾਰਾਂ ਦਾ, ਆਪਣੇ ਧਰਮ ਦਾ ਇਸੇ ਤਰ੍ਹਾਂ ਮਾਣ ਸਨਮਾਨ ਕਰਦੇ ਰਹਿਣ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਨੇ ਆਪਣੇ ਨੂੰ ਵੇਖਿਆ, ਸਿੱਖੀ ਨੂੰ ਪਹਿਲਾਂ ਪਹਿਲ ਦਿੱਤੀ ਹੈ।
ਬਿਲਕੁਲ।
ਸਭ ਤੋਂ ਵੱਡੀ ਗੱਲ ਹੈ ਇਸ ਗੱਲ ਦੀ, ਸਾਨੂੰ ਖੁਸ਼ੀ ਹੈ ਇਸ ਗੱਲ ਦੀ।
ਕੁਰਬਾਨੀ ਆ ਜੀ ਇਹ।
ਹਾਂ, ਬਹੁਤ ਵੱਡੀ ਕੁਰਬਾਨੀ ਹੈ ਜੀ।
ਸਾਰੀ ਨਹੀਂ ਕਰ ਸਕਦਾ ਜੀ।
ਹਾਂਜੀ ਹਾਂਜੀ।
ਨਹੀਂ, ਚਲੋ ਇਹ ਮਹਾਰਾਜ ਦਾ ਹੁਕਮ ਹੈ, ਮੈਂ ਕੁਝ ਨਹੀਂ ਕੀਤਾ।
ਹਾਂਜੀ।
ਮਹਾਰਾਜ ਦੀ ਬਖਸ਼ੀ ਸੇਵਾ।
ਠੀਕ ਕਰਾਇਆ ਮਹਾਰਾਜ ਨੇ।
ਹਾਂਜੀ ਹਾਂਜੀ।
ਸੇਵਾ ਮਹਾਰਾਜ ਦੀ ਬਖਸ਼ੀ ਹੋਈ ਹੈ। ਮੇਰਾ ਇਹਦੇ 'ਚ ਕੁਝ ਨਾਮ ਪਰਸਨਲ ਹੈ ਨਾ ਕੁਝ, ਮੈਂ ਕਿਸੇ ਲਈ ਕੀਤਾ ਹੀ ਨਹੀਂ ਹੈ। ਮਤਲਬ ਮਹਾਰਾਜ ਦੇ ਹੁਕਮ 'ਚ ਜੋ ਉਹਨਾਂ ਨੇ ਕਰਾਉਣਾ ਸੀ, ਸੇਵਾ ਲਈ ਹੈ, ਜੋ ਕੀਤਾ ਹੈ ਉਹਨਾਂ ਦੇ ਹੁਕਮ 'ਚ ਬਹੁਤ ਵਧੀਆ ਹੋਇਆ ਹੈ। ਸੋ ਆਉਣ ਵਾਲੇ ਬੱਚਿਆਂ ਦੇ ਲਈ ਕੁਝ ਜਿਹੜਾ ਇਹਦਾ ਸੋਲਿਊਸ਼ਨ ਹੋਵੇ, ਕਿਉਂਕਿ ਬੱਚੇ ਤਿਆਰੀ ਕਰਦੇ ਪਹੁੰਚਦੇ ਹੈ, ਸਾਰੇ ਬੱਚਿਆਂ ਨੂੰ ਸ਼ਾਇਦ ਐਦਾਂ ਹੈਂਡਲ ਕਰਨਾ ਨਹੀਂ ਆਉਂਦਾ, ਸ਼ਾਇਦ ਉਹ ਬਹੁਤ ਬੱਚੇ ਸਫਰ ਕਰਦੇ ਆ ਇਸ ਚੀਜ਼ ਤੋਂ। ਸੋ ਉਹਨਾਂ ਲਈ ਕੋਈ ਸੋਲਿਊਸ਼ਨ ਹੋਵੇ, ਬਸ ਇਹੀ ਮੇਰੀ।
ਇਹ ਵੀ ਅਰਦਾਸ ਕਰਦੇ ਕਿ ਮਹਾਰਾਜ ਸੱਚੇ ਪਾਤਸ਼ਾਹ ਕਿਰਪਾ ਕਰੋ ਵੀ ਜਿਹੜਾ ਸਾਰਿਆਂ ਨੂੰ ਇਹ ਜਿਹੜੇ ਆਗੂ ਆ ਆਪਣੇ, ਇਹਨਾਂ ਨੂੰ ਇਸ ਚੀਜ਼ ਦਾ ਗਿਆਨ ਆ ਜਾਵੇ ਕਿ ਜਿਹੜੀ ਆਉਣ ਵਾਲੀਆਂ ਪੀੜ੍ਹੀਆਂ ਵਾਸਤੇ ਧਿਆਨ ਕੀਤਾ ਜਾਵੇ।
ਹਾਂਜੀ।
ਤੇ ਨਹੀਂ ਤੇ ਆਮ ਵੇਖਿਓ, ਜਿਸ ਤਰ੍ਹਾਂ ਹੁਣ ਤੁਸੀਂ ਕਈ ਬੱਚੀਆਂ ਕੀ ਕਰਦੀਆਂ, ਜਦੋਂ ਇਸ ਤਰ੍ਹਾਂ ਹੋ ਜਾਂਦਾ ਤੇ ਰੋਣ ਲੱਗ ਪੈਂਦੀਆਂ, ਜਾਂ ਮਤਲਬ ਮੈਂ ਵੀ ਮੇਰਾ ਇਹ ਸਾਰਾ ਫਿਊਚਰ ਖਤਮ ਹੋ ਗਿਆ, ਮੈਂ ਹੋ ਗਿਆ, ਜੋ ਹੋ ਗਿਆ, ਹਨਾ। ਤੇ ਤੁਹਾਡੇ ਤੇ ਦਸਵੇਂ ਪਾਤਸ਼ਾਹ ਦੀ ਵੱਡੀ ਕਿਰਪਾ ਵਾ, ਮੈਂ ਇਹ ਗੱਲ ਕਹੂੰਗਾ।
ਅਕਾਲ ਪੁਰਖ ਦੀ ਕਿਰਪਾ ਸੀ ਸਾਰੀ ਜੀ, ਉਹਨਾਂ ਕਰਾਇਆ ਸਭ ਕੁਝ, ਸਭ ਕੁਝ ਉਹਨਾਂ ਕਰਾਇਆ ਮਹਾਰਾਜ ਨੇ।
ਤੇ ਗੁਰੂ ਸਾਹਿਬ ਨੇ ਕਿਰਪਾ ਕੀਤੀ ਆ ਤੇ ਤੁਹਾਨੂੰ ਇਹ ਬੜਾ ਵੱਡਾ ਹੌਸਲਾ ਮਹਾਰਾਜ ਦਿੱਤਾ ਵਾ।
ਉਹਦਾ ਸ਼ੁਕਰ ਹੈ, ਉਹਨੇ ਹੁਕਮ ਜਿਵੇਂ ਲਾਇਆ ਹੋਵੇ।
ਇਹ ਬਾਣੀ ਦੇ ਨਾਲ ਹੀ ਸਾਰਾ ਕੁਝ ਚੱਲਦਾ ਜੀ, ਬਾਣੀ ਜਦੋਂ ਪੜ੍ਹਦੇ ਹਾਂ ਆਪਾਂ ਨਾ।
ਮਹਾਰਾਜ ਜਾਣਦੇ ਆ ਕਿ ਜੀਵਨ ਮੇਰਾ ਉਹਨਾਂ ਨਹੀਂ ਹੈ, ਪਰ ਚਲੋ ਮਹਾਰਾਜ ਨੇ ਜਿਵੇਂ ਵੀ ਉਹਨਾਂ ਨੂੰ ਭਾਇਆ, ਉਹਨਾਂ ਨੇ ਸੇਵਾ ਕੀਤੀ।
ਹਾਂਜੀ ਹਾਂਜੀ। ਨਹੀਂ, ਤੁਹਾਡਾ ਕੋਈ ਪੁਰਾਣਾ ਪਿਛਲਾ ਕਰਮ ਹੈ, ਤਾਂ ਹੀ ਤੁਹਾਡਾ ਨਾਮ ਬਣਿਆ ਨਾ।
ਚਲੋ ਮਹਾਰਾਜ, ਬਸ ਇਹ ਹੈ ਕਿ ਇਹਦਾ ਕੁਝ ਹੱਲ ਬੱਚਿਆਂ ਦੇ ਲਈ ਆ ਜੇ, ਮੈਨੂੰ ਉਹੀ ਚਾਹੀਦਾ ਹੈ।
ਹਾਂ, ਪਿਛਲਾ ਕਰਮ ਸੱਚੇ ਪਾਤਸ਼ਾਹ ਨੇ ਕਿਰਪਾ ਕੀਤੀ।
ਜ਼ਰੂਰ ਆਊਗਾ ਬੇਟਾ, ਜ਼ਰੂਰ ਕੁਝ
ਆ ਕੋਈ ਗੱਲ ਨਹੀਂ ਜੀ, ਇਹ ਸਾਰੇ ਵੇਖੋ ਇਸ ਗੱਲ ਦਾ ਧਿਆਨ ਕਰ ਰਹੇ ਆ, ਸਭ ਕੁਝ ਹੋਊ।
ਜੀ।
ਤੁਹਾਡੀ ਕੁਰਬਾਨੀ ਮੁੱਲ ਲਿਆਊਗੀ ਇਹ
ਹਾਂ
ਬੱਚਿਆਂ ਦੇ।
ਹਾਂਜੀ
ਸੰਦੇਸ਼ ਮੈਂ ਨਹੀਂ ਕਹਾਂਗੀ ਕਿ ਮੈਂ ਇਸ ਕਾਬਿਲ ਹੈਗੀ ਕਿ ਮੈਂ ਜਥੇਬੰਦੀਆਂ ਜਾਂ ਸਿੱਖ ਕੌਮ ਨੂੰ ਕੋਈ ਸੰਦੇਸ਼ ਦੇਵਾਂ। ਸਾਰੇ ਜਥੇਬੰਦੀਆਂ ਇਸ ਸਮੇਂ ਆ ਰਹੀਆਂ ਨੇ, ਪਹੁੰਚ ਕਰ ਰਹੇ ਨੇ, ਹਰ ਸਿੱਖ ਆਪਣੇ ਲੈਵਲ ਤੇ ਮੇਰੇ ਕੋਲ ਆ ਰਿਹਾ ਹੈ ਜਾਂ ਕਿਵੇਂ ਵੀ। ਇਸ ਚੀਜ਼ ਦਾ ਇਹ ਮੁੱਦਾ ਜੈਨੂਇਨ ਹੈਗਾ ਆ, ਹਰ ਇੱਕ ਨੂੰ ਇਸ ਚੀਜ਼ ਦਾ ਹੱਲ ਚਾਹੀਦਾ। ਬਸ ਮੈਨੂੰ ਇਹ ਹੈ ਕਿ ਇਹ 4-5 ਦਿਨ ਤੱਕ ਇਹ ਮੁੱਦਾ ਐਵੇਂ ਨਾ ਹੋਵੇ ਕਿ ਸਭ ਇਸ ਚੀਜ਼ ਦਾ ਵਿਰੋਧ ਕਰਕੇ ਚੁੱਪ ਕਰਕੇ ਬੈਠ ਜਾਣ। ਹਰ ਸਿੱਖ, ਹਰ ਜਥੇਬੰਦੀ, ਗਵਰਨਮੈਂਟ, ਪੋਲੀਟੀਕਲ ਪਾਰਟੀਆਂ ਹਰ ਇਸ ਚੀਜ਼ ਤੇ ਐਫਰਟ ਕਰਨ ਕਿ ਇਸ ਚੀਜ਼ ਦਾ ਕੋਈ ਸੋਲੂਸ਼ਨ ਨਿਕਲ ਆਵੇ, ਨੈਕਸਟ ਈਅਰ ਬੱਚਿਆਂ ਨੂੰ ਸਫਰ ਨਾ ਕਰਨਾ ਪਏ, ਬਸ। Thank you.
ਮਾਣ ਹੋਰ ਕੋਈ ਪ੍ਰਾਪਤ ਨਹੀਂ ਹੋ ਸਕਦਾ ਜੀ।
ਮਿਹਨਤ ਵੀਰ ਜੀ ਬਹੁਤ ਕੀਤੀ ਸੀ, ਮੈਂ ਵੇਂਹਦਾ ਰਿਹਾ ਰਾਤ ਨੂੰ 8 ਵਜੇ 9 ਵਜੇ ਬੇਟੀ ਨੂੰ ਲੈ ਕੇ ਆਉਣਾ, ਬੜਾ ਔਖਾ ਹੈ, ਬੜੀ ਮਿਹਨਤ ਕੀਤੀ।
ਬਿਲਕੁਲ ਬਿਲਕੁਲ। ਇਹ ਬੇਟੀ ਦੀ ਮਹਾਂਪੁਰਸ਼ੋ ਇੱਕ ਬੜੀ ਕਿਰਪਾ ਗੁਰੂ ਪਾਤਸ਼ਾਹ ਦੀ, ਬੇਟੀ ਨੇ ਆਪਣੀ ਪੜ੍ਹਾਈ ਦੇ ਨਾਲ ਨਾਲ ਨਾ ਆਪਣੇ ਸਹਿਜ ਪਾਠ ਜਿਹੜੇ ਆ ਉਹ, ਹਾਂਜੀ ਹਾਂ,
ਹਾਂਜੀ, ਬਸ ਉਹ ਹੀ ਸਭ ਤੋਂ ਵੱਡੀ ਤਾਕਤ ਹੈਗੀ।
ਉਹਨਾਂ ਦੀ ਕਿਰਪਾ ਕਰਕੇ ਬਸ।
ਇਹ ਤੇ ਇੱਕ ਇੱਕ ਸਾਲ ਦੇ ਵਿੱਚ ਲਗਭਗ ਇਹ 5 ਸਹਿਜ ਪਾਠ ਕਰਦੀ ਹੈ ਜੀ, ਤੇ ਉਹ ਇੰਨੀ ਹਾਰਡ ਪੜ੍ਹਾਈ ਦੇ ਚੱਲਦਿਆਂ ਵੀ ਇਹਦੇ ਜਾਰੀ ਰਿਹਾ ਜੀ।
ਧੰਨਵਾਦ।
ਹਾਂਜੀ, ਚਲੋ ਉਹੀ ਕਿਰਪਾ ਹੋਈ ਗੁਰੂ ਪਾਤਸ਼ਾਹ ਦੀ ਜਿਹੜੀ ਇੱਥੋਂ ਤੱਕ ਮੁਕਾਮ ਤੇ ਪਹੁੰਚੀ ਹੈ। ਹਾਂਜੀ
ਦੁਨਿਆਵੀ ਪੱਖ ਤੇ ਅਧਿਆਤਮਿਕ ਪੱਖ ਦੋਵੇਂ ਸਿੱਖਾਂ ਦੇ ਕੋਲ ਚਾਹੀਦੇ ਆ।
ਹਾਂਜੀ ਹਾਂਜੀ ਹਾਂਜੀ,
ਹੁਣ ਇਹ ਬੱਚੀ ਕੋਲ ਦੋਵੇਂ ਪੱਖ ਹੈਗੇ ਆ।
ਦੋਵੇਂ ਪਾਸੇ।
ਚਲੋ ਇਹਨੇ ਦੁਨਿਆਵੀ ਪੱਖ ਦੇ ਵਿੱਚ ਪੜ੍ਹਾਈ ਕੀਤੀ
ਬਿਲਕੁਲ ਜੀ, ਬਿਲਕੁਲ।
ਹਾਂਜੀ ਹਾਂਜੀ
ਤੇ ਅਧਿਆਤਮਿਕ ਪੱਖ ਦੇ ਵਿੱਚ ਪੂਰਾ ਆਪਣੇ ਆਪ ਨੂੰ ਢਾਲਿਆ ਹੈ,
ਬੜੀ ਵੱਡੀ ਕੁਰਬਾਨੀ
ਹਾਂਜੀ ਹਾਂਜੀ
ਤੇ ਇਹ ਵੱਡੀ ਗੱਲ ਹੈ ਗੁਰੂ ਸਾਹਿਬ ਦੀ।
ਮਹਾਰਾਜ ਕਰਾਈ ਹੈ ਜੀ, ਬਹੁਤ ਵੱਡੀ ਕੁਰਬਾਨੀ ਮਹਾਰਾਜ।
ਹਾਂਜੀ, ਸਾਰਾ ਕਾਰਜ ਗੁਰੂ ਸਾਹਿਬ ਆਪ ਹੀ ਕਰਾ ਕੇ ਗਏ।
ਹਾਂਜੀ ਹਾਂਜੀ ਹਾਂਜੀ।